ਹੈਲੋ ਫਰੈਂਡਸ ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾ RNA ਸਾਂਝੀ ਕਰਨ ਜਾ ਰਹੀ ਆ ਚੋਰੀ ਦੀ ਤੀਵੀ ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ ਆ ਬਈ ਭਾਨੀ ਧੂਣੀ ਤੇ ਆ ਕੇ ਸੇਕ ਲੈ ਠੰਡ ਬਹੁਤ ਹੋ ਗਈ ਸਵੇਰੇ ਰਜਾਈ ਵਿੱਚ ਉੱਠਣ ਨੂੰ ਦਿਲ ਨਹੀਂ ਕਰਦਾ ਮੈਨੂੰ ਤਾਂ ਗੁਰਦੁਆਰੇ ਗਈ ਵੀ ਤਿੰਨ ਦਿਨ ਹੋ ਗਏ ਧੰਨਾ ਧੂਣੀ ਵਿੱਚ ਫੂਕ ਮਾਰਦਾ ਹੋਇਆ ਬੋਲਿਆ ਆਇਆ ਬਈ ਧੰਨੇ ਸੱਚ ਤੇ ਸੁਣਿਆ ਕਿ ਲਾਗੇ ਦੇ ਪਿੰਡ ਵਿੱਚ ਚੋਰੀ ਹੋ ਗਈ ਕਹਿੰਦੇ ਸਤ ਮੱਜਾ ਖੋਲ ਕੇ ਲੈ ਗਏ ਰਾਤੀ 2 ਘਰਾਂ ਦੀਆਂ ਠੰਡੀ ਬਹੁਤ ਐ ਸਾਰੇ ਲੋਕ ਦਿਨ ਛਪਨ ਤੋਂ ਪਹਿਲਾਂ ਹੀ ਸੌ ਜਾਂਦੇ ਨੇ ਬੁੱਢਾ ਹੋਵੇ ਜਾਂ ਨੌਜਵਾਨ ਸਾਰੇ ਬਿਸਤੇ 'ਚ ਲੁਕ ਜਾਂਦੇ ਨੇ ਭਾਨਾ ਧੂਣੀ ਲਾ ਕੇ ਬਹਿੰਦਾ ਬੋਲਿਆ ਲੈ ਕੀ ਕਹਿ ਰਿਹਾ ਭਾਨੇ ਇਹ ਤਾਂ ਫਿਰ ਬਹੁਤ ਮਾੜਾ ਹੋਇਆ ਬਾਈ ਮੱਝ ਵੀ ਸਾਰਾ ਘਰ ਖਵਾ ਕੇ ਪਲਦੀ ਐ ਫਿਰ ਕੋਈ ਪਤਾ ਲੱਗਿਆ ਚੋਰਾਂ ਦਾ ਭਲਾ ਹਾਂ ਬਈ ਕਹਿੰਦੇ ਵਿੱਚ ਆਪਣੇ ਪਿੰਡ ਦੇ ਨਾਜਾ ਸਿੰਘ ਦੇ ਮੁੰਡੇ ਪਾਲੇ ਦਾ ਵੀ ਨਾ ਐ ਨਾ ਬਈ ਭਾਨੇ ਕੀ ਕਹਿ ਰਿਹਾ ਪਾਲਾ ਕਦੀ ਵੀ ਇਦਾਂ ਕੰਮ ਨਹੀਂ ਕਰ ਸਕਦਾ ਉਹਨਾਂ ਦੇ ਤਾਂ ਪਹਿਲਾਂ ਹੀ ਬਜ਼ੁਰਗਾਂ ਦੇ ਦੌਲਤ ਦੇ ਭੰਡਾਰੇ ਭਰੇ ਪਏ ਨੇ ਨਾਲੇ ਮੇਰੇ ਨਾਲ ਤਾਂ ਉਹਨਾਂ ਦਾ ਵਧੀਆ ਵਰਤਵਰ ਤੇ ਮੈਂ ਤੇ ਰੋਜ਼ ਆਉਣਾ ਜਾਣਾ ਬਾਈ ਤੰਨੇ ਪਹਿਲਾਂ ਮੈਨੂੰ ਵੀ ਇਦਾਂ ਹੀ ਲੱਗਦਾ ਸੀ ਪਰ ਜਦੋਂ ਨਾ ਮੈਂ ਉਹਨੂੰ ਆਪਣੇ ਪਿੰਡ दारू ਲਈ ਘਰ ਘਰ ਮੰਗਦੇ ਦੇਖਿਆ ਤਾਂ ਮੈਨੂੰ ਆਉਂਦੇ ਤੇ ਸ਼ੱਕ ਹੋ ਗਿਆ ਬਾਈ ਭਾਨੇ दारू ਵਾਲੀ ਗਲਤ ਤੇਰੀ ਸੱਚ ਹੈ ਜਦੋਂ ਨਾ ਉਹਦਾ ਰਿਸ਼ਤਾ ਟੁੱਟਿਆ ਉਹ ਪਿੰਡ ਦੀ ਮੰਡੀਰ 'ਚ ਬੈਠਣ ਲੱਗ ਪਿਆ ਤੇ ਹੌਲੀ ਹੌਲੀ ਨਸ਼ੇ ਦਾ ਆਦੀ ਹੋ ਗਿਆ ਘਰ ਵਾਲੇ ਤਾਂ ਉਹਨਾਂ ਦੇ ਸਾਰੇ ਧਾਰਮਿਕ ਸੋਚ ਵਾਲੇ ਬੰਦੇ ਨੇ ਤੇ ਉਹ ਨਸ਼ੇ ਲਈ ਉਹਨੂੰ ਪੈਸੇ ਨਹੀਂ ਦਿੰਦੇ ਜਿਸ ਕਾਰਨ ਉਹ ਘਰ ਘਰ ਮੰਗਦਾ ਫਿਰਦਾ ਸੀ ਨਾ ਤੰਨੇ ਮੈਂ ਸੁਣਿਆ ਵੀ ਪਹਿਲਾਂ दारू ਲਈ ਉਹਨੇ ਆਪਣਾ ਸਾਈਕਲ ਵੀ ਵੇਚ ਦਿੱਤਾ ਤੇ ਫਿਰ ਆਪਣੇ ਚਾਚੇ ਦੀ ਘੜੀ ਹਾਂ ਭਾਨੇ ਸਾਈਕਲ ਵਾਲੀ ਤਾਂ ਤੇਰੀ ਗੱਲ ਸੱਚ ਹੈ ਕਿ ਉਹਨੇ ਵੇਚਿਆ ਪਰ ਉਹਦੇ ਚਾਚੇ ਨੇ ਤਾਂ ਉਹਦੇ ਤੇ ਝੂਠਾ ਇਲਜ਼ਾਮ ਜੜਿਆ ਕਿ ਉਹਨਾਂ ਨੇ ਹੀ ਤਾਂ ਉਹਦਾ ਰਿਸ਼ਤਾ ਤੜਵਾਇਆ ਸੀ ਤਾਂ ਕਰਕੇ ਉਹਨਾਂ ਦੀ ਆਪਸ 'ਚ ਨਹੀਂ ਬੰਦੀ ਮੀਨ ਨਾ ਪਹਿਲੇ ਤਾਂ ਪੰਚਾਇਤ ਹੋ ਕੇ ਟੀਏ ਦੋਵੇਂ ਘਰਾਂ ਚ ਪਤਾ ਨਹੀਂ ਫੇਰ ਧੰਨੇ ਮੈਂ ਤਾਂ ਇਹੀ ਸੁਨਿਆ ਵੀ ਪਾਲਾ ਕਈ ਦਿਨਾਂ ਤੋਂ ਪਿੰਡ ਵਿੱਚ ਵੀ ਨਹੀਂ ਹੈਗਾ ਕਿ ਉਹਨਾਂ ਨੇ ਨਾਲ ਦੇ ਪਿੰਡ ਦੇ ਮੁੰਡਿਆਂ ਨਾਲ ਰਲ ਕੇ ਕਾਰਾ ਕੀਤਾ ਹੈ ਬਾਕੀ ਪਤਾ ਨਹੀਂ ਕਦੋਂ ਵੀ ਬੰਦੇ ਦੀ ਮੱਤ ਮਾਰੀ ਜਾਵੇ ਪਤਾ ਨਹੀਂ ਲੱਗਦਾ ਪਰ ਮੇਰਾ ਦਿਲ ਨਹੀਂ ਮੰਨਦਾ ਭਾਨੇ ਕਿ ਪਾਲੇ ਨੇ ਐਦਾ ਕੁਝ ਕੀਤਾ ਹੋਣਾ ਉਹ ਤਾਂ ਦਿਲ ਦਾ ਸਾਫ਼ ਬੰਦਾ ਹੈ ਪੂਰਾ ਚੱਲ ਚੱਲਦਾ ਧੰਨੇ ਠੰਡ ਵੀ ਬਹੁਤ ਹੋ ਗਈ ਹੈ ਨਾਲੇ ਧੂਣੀ ਵਿੱਚ ਅੱਗ ਵੀ ਬੁਝ ਗਈ ਹੈ ਅੱਜਕੱਲ ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਨਾਲੇ ਤੂੰ ਵੀ ਵਿੜਕ ਰੱਖਿਆ ਘਰ ਡੰਗਰਾਂ ਦੀ ਭਾਨਾ ਜਾਂਦਾ ਹੋਇਆ ਬੋਲਿਆ ਨਾਲ ਦੇ ਪਿੰਡ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਸੁਣ ਪਾਲੇ ਦੇ ਪਿੰਡ ਵਿੱਚ ਵੀ ਲੋਕ ਡਰ ਗਏ ਤੇ ਆਪੋ ਆਪਣੇ ਘਰ ਵਿੱਚ ਪਹਿਰਾ ਦੇਣ ਲੱਗ ਪਏ ਹੁਣ ਕਈ ਦਿਨਾਂ ਤੋਂ ਪਾਲਾ ਪਿੰਡ ਵਿੱਚ ਨਜ਼ਰ ਨਹੀਂ ਸੀ ਆ ਰਿਹਾ ਪਿੰਡ ਦੇ ਬਹੁਤੇ ਲੋਕ ਧੰਨੇ ਦੀਆਂ ਗੱਲਾਂ ਸੁਣ ਕੇ ਪਾਲੇ ਬਾਰੇ ਇਹ ਸਮਝਣ ਲੱਗ ਪਏ ਕਿ ਉਹ ਆਪਣੇ ਨਸ਼ੇ ਦੀ ਘਾਟ ਪੂਰੀ ਕਰਨ ਲਈ ਚੋਰਾ ਨਾਲ ਜਾ ਰਿਹਾ ਹੈ ਉਸਨੇ ਹੁਣ ਚੋਰੀ ਦਾ ਧੰਦਾ ਸ਼ੁਰੂ ਕਰ ਦਿੱਤਾ ਹੈ। ਪਾਲੇ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਸੀ ਤੇ ਉਸਦੇ ਘਰਦਿਆਂ ਨੂੰ ਪਿੰਡ ਵਿੱਚ ਵਿਚਰਦੇ ਸਮੇਂ ਲੋਕਾਂ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਤਾਂ ਉਸਦੇ ਘਰਦਿਆਂ ਨੂੰ ਵੀ ਯਕੀਨ ਹੋਣ ਲੱਗ ਪਿਆ ਸੀ ਕਿ ਪਾਲਾ ਸੱਚੀ ਚੋਰੀ ਕਰਨ ਲੱਗ ਪਿਆ ਹੋਣਾ। ਜੋ ਇੰਨੇ ਦਿਨਾਂ ਤੋਂ ਘਰ ਨਹੀਂ ਬੋੜਿਆ। ਪਿੰਡ ਦੇ ਲੋਕਾਂ ਨੇ ਸਾਰਾ ਸਾਰਾ ਦਿਨ ਇੱਕ ਹੀ ਗੱਲ ਦੀ ਰੱਟ ਲਾਈ ਹੁੰਦੀ ਸੀ ਕਿ ਅੱਜ ਚੋਰਾਂ ਨੇ ਕਿਹੜੇ-ਕਿਹੜੇ ਪਿੰਡ ਚੋਰੀ ਕੀਤੀ ਹੈ ਤੇ ਨਾਲ ਹੀ ਉਹਨਾਂ ਪਾਲੇ ਦਾ ਨਾਂ ਜੋੜਨਾ ਹੁੰਦਾ ਸੀ ਹੁਣ ਪਾਲੇ ਦੀਆਂ ਇਹ ਹਰਕਤਾਂ ਸੁਨੀਆਂ ਨਹੀਂ ਸੀ ਜਾਂਦੀਆਂ ਤੇ ਜਿਸ ਕਾਰਨ ਪਾਲੇ ਦੇ ਘਰਦਿਆਂ ਨੇ ਪਿੰਡ ਵਿੱਚ ਵਿਚਰਨਾ ਘਟ ਕਰ ਦਿੱਤਾ ਚਾਰੇ ਪੈਰ ਬਸ ਪਾਲੇ ਦਾ ਹੀ ਫਿਕਰ ਸਤਾਉਂਦਾ ਰਹਿੰਦਾ ਸੀ ਕਿਸੇ ਸੋਚ ਨੇ ਪਾਲੇ ਦੇ ਪਿਓ ਨਾਜ਼ਰ ਨੂੰ ਅਜੇ ਹੀ ਫਿਕਰ ਵਿੱਚ ਪਾ ਦਿੱਤਾ ਸੀ ਕਿ ਉਹ ਹੁਣ ਬਿਮਾਰ ਰਹਿਣ ਲੱਗ ਪਿਆ ਸੀ ਨਾਜ਼ਰ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ ਇੱਕ ਦਿਨ ਪਾਲੇ ਦੇ ਪਿੰਡ ਕੋਈ ਸ਼ਹਿਰ ਤੋਂ ਆਇਆ ਜਿਸ ਨੇ ਪੱਕੀ ਸੂਹ ਦਿੱਤੀ ਕਿ ਪਾਲਾ ਹੁਣ ਨਸ਼ੇ ਦੀ ਦਲਦਲ ਵਿੱਚ ਅਜਿਹਾ ਫਸਿਆ ਹੋਇਆ ਹੈ ਜਿਸ ਕਰਕੇ ਉਹ ਛੋਟੀਆਂ-ਛੋਟੀਆਂ ਲੁੱਟਾਂ ਖੋਹਾਂ ਕਰਨ ਲੱਗ ਪਿਆ ਹੈ। ਪਾਲੇ ਬਾਰੇ ਆਈ ਇਸ ਖਬਰ ਨੇ ਸਾਰੇ ਪਿੰਡ ਵਿੱਚ ਸੰਸਨੀ ਪਿਲਾ ਦਿੱਤੀ। ਲੋਕਾਂ ਨੇ ਇਹ ਗੱਲ ਸੁਣ ਉਸਦੇ ਘਰਦਿਆਂ ਨੂੰ ਹੀ ਦੋਸ਼ੀ ਕਰਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਗੱਲ ਦਾ ਫਾਇਦਾ ਉਸਦੇ ਆਪਣੇ ਹੀ ਚਾਚੇ ਨੇ ਚੁੱਕਣਾ ਸ਼ੁਰੂ ਕਰ ਦਿੱਤਾ ਤੇ ਸਾਰੇ ਪਿੰਡ ਵਿੱਚ ਪਾਲੇ ਦੇ ਨਾਲ-ਨਾਲ ਉਸਦੇ ਮਾਪਿਓ ਨੂੰ ਵੀ ਦੋਸ਼ੀ ਠਹਿਰਾ ਦਿੱਤਾ। ਨਾਜ਼ਰ ਆਪਣੇ ਹੀ ਸਕੇ ਭਰਾ ਤੋਂ ਆਪਣੇ ਹੀ ਪਰਿਵਾਰ ਬਾਰੇ ਸੁਣਨ ਦੁਖੀ ਹੋ ਜਾਂਦਾ ਤੇ ਪਾਲੇ ਦੀ ਫਿਕਰ ਕਰਨ ਨਾਲ ਬਿਮਾਰ ਰਹਿਣ ਲੱਗ ਪਿਆ ਸੀ ਪਾਲੇ ਦੀ ਮਾਂ ਤੋਂ ਘਰ ਦੇ ਕੰਮ ਮਸਾਂ ਹੀ ਨਿਪੜਦੇ ਸੀ ਹੁਣ ਉਸ ਨੂੰ ਖੇਤ ਬੰਨ੍ਹੇ ਦਾ ਵੀ ਕੰਮ ਕਰਨਾ ਪੈਂਦਾ ਸੀ ਇਸ ਸਭ ਵਿੱਚ ਪਾਲੇ ਦੀ ਮਾਤਾ ਨੂੰ ਇੱਕ ਪਲ ਵੀ ਧਾਮ ਨਹੀਂ ਮਿਲਦਾ ਸੀ ਨਾਜ਼ਰ ਹੁਣ ਹੋਰ ਵੀ ਬਿਮਾਰ ਰਹਿਣ ਲੱਗ ਪਿਆ ਸੀ ਜਿਸ ਕਰਕੇ ਜੀਤੋ ਤੋਂ ਖੇਤ ਨਹੀਂ ਸਜਾਇਆ ਜਾਂਦਾ ਇਸ ਗੱਲ ਦਾ ਫਾਇਦਾ ਉਠਾ ਕੇ ਪਾਲੇ ਦੇ ਚਾਚੇ ਨੇ ਉਹਨਾਂ ਦੀ ਜ਼ਮੀਨ ਵੀ ਵਾਣੀ ਸ਼ੁਰੂ ਕਰ ਦਿੱਤੀ ਨਾਜ਼ਰ ਹੁਣ ਬਹੁਤ ਬਿਮਾਰ ਹੋ ਗਿਆ ਸੀ ਉਸਨੇ ਬੋਲਣਾ ਵੀ ਬੰਦ ਕਰ ਦਿੱਤਾ ਸੀ ਜੀਤੋ ਚਾਰੇ ਪੈਰ ਨਾਜ਼ਰ ਦੀ ਸੇਵਾ ਵਿੱਚ ਲੱਗੀ ਰਹਿੰਦੀ ਨਾਜ਼ਰ ਦੀ ਬਿਮਾਰੀ ਨੇ ਹੁਣ ਉਸਦੇ ਸਾਰੇ ਸਰੀਰ ਨੂੰ ਜਕੜ ਦਿੱਤਾ ਉਸ ਦਾ ਹਿਲਣਾ ਜੁਲਣਾ ਵੀ ਬੰਦ ਹੋ ਗਿਆ ਤਾਂ ਬਸ ਉਹਨੂੰ ਮੰਜੇ ਤੇ ਪਿਆ ਘਰ ਦੀ ਬਾਲਿਆਂ ਵਾਲੀ ਛੱਤ ਵੱਲ ਵੇਖਦਾ ਰਹਿੰਦਾ ਨਾਜ਼ਰ ਦਾ ਹੁਣ ਬੋਲਣਾ ਵੀ ਬੰਦ ਹੋ ਗਿਆ ਸੀ ਜਿਸ ਕਾਰਨ ਉਹ ਆਪਣੇ ਕੋਈ ਵੀ ਸਰੀਰ ਦੀ ਕਿਰਿਆ ਬਾਰੇ ਨਹੀਂ ਸੀ ਦੱਸ ਸਕਦਾ ਖਾਣ ਪੀਣ ਦਾ ਤਾਂ ਉਸ ਨੂੰ ਕੋਈ ਚੇਤਾ ਹੀ ਨਹੀਂ ਸੀ ਅਖੀਰ ਉਹ ਦੇ ਨ ਆ ਗਿਆ ਕਿ ਨਾਜ਼ਰ ਇਸ ਦੁਨੀਆ ਤੋਂ ਕੂਚ ਕਰ ਗਿਆ ਨਾਜ਼ਰ ਦੇ ਇਸ ਵਿਛੋੜੇ ਨੇ ਪਾਲੇ ਦੀ ਮਾਂ ਜੀਤੋ ਦਾ ਅੰਦਰ ਜਿਵੇਂ 파ੜ ਦਿੱਤਾ ਸੀ ਆਖੀਰ ਜੀਤੋ ਵੀ ਉੱਚੀ ਜੀ ਚੀਕਾ ਮਾਰ ਕੇ ਸ਼ਾਂਤ ਹੋ ਕੇ ਬੈਠ ਗਈ ਪਰ ਹੁਣ ਉਸ ਦੀਆਂ ਸ਼ਾਂਤ ਹੋਈਆਂ ਚੀਕਾਂ ਅੱਖਾਂ ਵਿੱਚੋਂ ਖਾਰਾ ਪਾਣੀ ਬਣ ਵਹਿਣ ਲੱਗੀਆਂ ਸਕੇ ਸੰਬੰਧੀਆਂ ਨੇ ਸਾਰੀਆਂ ਰਸਮਾਂ ਪੂਰੀਆਂ ਕਰਕੇ ਨਾਜ਼ਰ ਦਾ ਦਾ ਸੰਸਕਾਰ ਕਰ ਦਿੱਤਾ ਤੇ ਬਾਅਦ ਵਿੱਚ ਸਭ ਆਪੋ ਆਪਣੇ ਘਰ ਜਾ ਕੰਮੀ ਪੜ ਗਈ ਫੋਨ ਜੀਤੋ ਦਾ ਇਹ ਵੱਡਾ ਘਰ ਉਸ ਨੂੰ ਖਾਂ ਨੂੰ ਆਉਂਦਾ ਸੀ ਤੇ 나જર ਹਿੱਸੇ ਆਉਂਦੀ ਜ਼ਮੀਨ ਉਸਦੇ ਭਰਾ ਨੇ ਆਪਣੇ ਨਾਂ ਕਰਵਾ ਲਈ ਤੇ ਜੀਤੋ ਹਿੱਸੇ ਛੱਡੇ ਸਿਰਫ ਦੋ ਕਿਲੜੇ ਜੋ ਕਿ ਟਿੱਬੇ ਦੀ ਰੇਤਲੀ ਮਿੱਟੀ ਵਾਲੇ ਸੀ ਇਹ ਸਭ ਦੇਖ ਜੀਤੋ ਹੋਰ ਵੀ ਸਦਮੇ ਵਿੱਚ ਆ ਗਈ ਤੇ ਉਹ ਵੀ ਬਿਮਾਰ ਰਹਿਣ ਲੱਗ ਪਈ ਪਰ ਕਈ ਵਾਰ ਜੀਤੋ ਪਿੰਡ ਵਿੱਚ ਵੀ ਚਲੀ ਜਾਂਦੀ ਜਿੱਤੇ ਜਾ ਉਹ ਪੁੱਛਦੀ ਕਿ ਕਿਸੇ ਉਸਦੇ ਮੁੰਡੇ ਪਾਲੇ ਨੂੰ ਦੇਖਿਆ ਤਾਂ ਕੋਈ ਖਾਸ ਜਵਾਬ ਨਾ ਦਿੰਦਾ ਤੇ ਕਈ ਕਈ ਵਾਰ ਤਾਂ ਉਸ ਦਾ ਸਾਰਾ ਸਾਰਾ ਦਿਨ ਹੀ ਪੁੱਛਦੀ ਦਾ ਲੰਘ ਜਾਂਦਾ ਤੇ ਜਦੋਂ ਕੋਈ ਦੱਸਦਾ ਕਿ ਹਾਂ ਸ਼ਹਿਰ ਵੇਖਿਆ ਸੀ ਜਿੱਤੇ ਨੂੰ ਨਸ਼ੇ ਦੀ ਘਾਟ ਕਰਨ ਲੁੱਟਾਂ ਖੋਹਾਂ ਕਰਨ ਲੱਗ ਗਿਆ ਇਹ ਸੁਣ ਜਿੱਤੋ ਕੁਝ ਨਾ ਬੋਲਦੀ ਵਾਪਸ ਮੋੜ ਆਉਂਦੀ ਕਦੇ ਕਦੇ ਲੱਗਦਾ ਸੀ ਕਿ ਉਹ ਲੋਕਾਂ ਤੋਂ ਇਹੀ ਪਤਾ ਕਰਨ ਜਾਂਦੀ ਸੀ ਕਿ ਪਾਲਾ ਅਜੇ ਜਿਉਂਦਾ ਹੈ ਜਾਂ ਨਹੀਂ ਇਹ ਸੋਨ ਉਹ ਆਪਣੇ ਆਪ ਨੂੰ ਦਿਲਾਸਾ ਵੀ ਦੇਣ ਲੱਗਦੀ ਕਿ ਇੱਕ ਦਿਨ ਉਹ ਜ਼ਰੂਰ ਆਵੇਗਾ ਜੀਤੋ ਦੀਆਂ ਰੋਂਦੀਆਂ ਅੱਖਾਂ ਸਾਰਾ-ਸਾਰਾ ਦਿਨ ਘਰ ਦੇ ਬਾਹਰਲੇ ਬੂਹੇ ਹੀ ਤੱਕਦੀਆਂ ਰਹਿੰਦੀਆਂ ਕਿ ਉਸ ਦਾ ਪਾਲਾ ਕਦ ਮੋੜ ਆਵੇਗਾ ਸਾਰਾ-ਸਾਰਾ ਦਿਨ ਰੋਂਦੀਆਂ ਅੱਖਾਂ ਹੁਣ ਆਪਣੀ ਰੋਸ਼ਨੀ ਛੱਡਦੀਆਂ ਜਾ ਰਹੀਆਂ ਸੀ ਹਰ ਸਮੇਂ ਵਗਦੇ ਹੰਝੂਆਂ ਕਾਰਨ ਜੀਤੋ ਦੀ ਅੱਖਾਂ ਦੀ ਜੋਤ ਘਟਣ ਲੱਗ ਪਈ ਇਸ ਗੱਲ ਦਾ ਪਤਾ ਜਦ ਲੱਗੇ ਲੋਕਾਂ ਨੂੰ ਪਤਾ ਲੱਗਿਆ ਕਿ ਜੀਤੋ ਦੀ ਨਜ਼ਰ ਕਮਜ਼ੋਰ ਹੋ ਗਈ ਹੈ ਤਾਂ ਜੀਤੋ ਦੇ ਘਰ ਆਉਂਦੇ ਤੇ ਉੱਥੋਂ ਘਰ ਦਾ ਸਮਾਨ ਚੁੱਕ-ਚੁੱਕ ਲੈ ਜਾਂਦੇ ਹੁਣ ਜੀਤੋ ਦਾ ਰਾਜਨ ਦੀ ਮਹਿਲਾਂ ਵਰਗਾਕਾਰ ਹੌਲੀ-ਹੌਲੀ ਖਾਲੀ ਹੋ ਰਿਹਾ ਸੀ ਲੋਕਾਂ ਘਰ ਦੇ ਪਾਂਡੇ ਤੱਕ ਚੋਰੀ ਕਰਨੇ ਸ਼ੁਰੂ ਕਰ ਦਿੱਤੇ ਪਰ ਇਸ ਗੱਲ ਦੀ ਜੀਤੋ ਨੂੰ ਕੋਈ ਪਰਵਾਹ ਨਹੀਂ ਸੀ ਉਸ ਨੂੰ ਤਾਂ ਸਿਰਫ ਉਡੀਕ ਸੀ ਆਪਣੇ ਪਾਲੇ ਦੀ ਜੋ ਉਸ ਨੂੰ ਉਸਦੇ ਮਰਨ ਤੋਂ ਪਹਿਲਾਂ-ਪਹਿਲਾਂ ਆ ਕੇ ਮਿਲ ਜਾਵੇ ਦੂਜੇ ਪਾਸੇ ਪਾਲੇ ਨੂੰ ਆਪਣੇ ਘਰ ਦੀ ਆਪਣੀ ਮਾਂ ਦੀ ਕੋਈ ਫਿਕਰ ਨਹੀਂ ਸੀ ਉਹ ਤਾਂ ਸਾਰਾ ਦਿਨ ਨਸ਼ਾ ਕਰਕੇ ਸ਼ਹਿਰ ਦੇ ਕਿਸੇ ਗਲੀ ਮੁਹੱਲੇ ਵਿੱਚ ਡਿੱਗਾ ਰਹਿੰਦਾ ਸੀ ਨਸ਼ਾ ਉਤਰੰਤੀ ਉਹ ਲੋਕਾਂ ਕੋਲੋਂ ਫੇਰ ਮੰਗਣਾ ਸ਼ੁਰੂ ਕਰ ਦਿੰਦਾ ਤੇ ਕਈ ਵਾਰ ਤਾਂ ਉਹ ਲੋਕਾਂ ਦਾ ਸਮਾਨ ਵੀ ਚੋਰੀ ਕਰ ਲੈਂਦਾ ਸੀ ਤੇ ਜਦ ਕੋਈ ਉਸ ਨੂੰ ਚੋਰੀ ਕਰਦੇ ਨੂੰ ਫੜ ਲੈਂਦਾ ਤਾਂ ਉਹ ਆਪਣੇ ਆਪ ਨੂੰ ਅਮੀਰ ਲੰਬੜਾਂ ਦਾ ਮੁੰਡਾ ਤੇ ਆਪਣੀ ਜ਼ਮੀਨ ਬਾਰੇ ਦੱਸਣ ਲੱਗਦਾ ਸਮਾਂ ਲੰਘਦਾ ਗਿਆ ਸਰਦੀ ਤੋਂ ਗਰਮੀ ਤੇ ਗਰਮੀ ਤੋਂ ਮੁੜ ਫੇਰ ਸਰਦੀ ਦੇ ਦਿਨਾਂ ਦੀ ਸ਼ੁਰੂਆਤ ਹੋ ਗਈ ਪਰ ਪਾਲੇ ਦੀ ਜ਼ਿੰਦਗੀ ਵਿੱਚ ਕੋਈ ਸੁਧਾਰ ਨਾ ਆਇਆ ਪਹਿਲਾ ਪਾਲੇ ਦਾ ਗੁਰਦੀ ਭੇਲੀ ਵਰਗਾ ਲਾਲ ਰੰਗ ਦੇ ਘਰ ਦੀ ਛੱਤ ਤੇ ਪਾਇ ਸਤਿਰ ਵਰਗਾ ਜੁੱਸਾ ਸੀ ਪਰ ਹੁਣ ਉਸ ਦਾ ਰੰਗ ਕਾਲਾ ਮੱਥੇ ਤੇ ਪਈਆਂ ਝੂੜੀਆਂ ਤੇ ਸਰੋਂ ਦੇ ਕਾਨੇ ਵਰਗੀਆਂ ਬਾਹਾਂ ਤੇ ਖੰਗ ਨਾਲ ਇਕੱਠਾ ਹੋਇਆ ਸਰੀਰ ਹਰ ਵੇਲੇ ਮੋਤ ਦੇ ਲੱਗੇ ਰਹਿੰਦਾ ਸੀ ਹੁਣ ਪਾਲੇ ਨੂੰ ਕਦੀ ਕਦਾਈ ਮਾਂ ਯਾਦ ਆਉਂਦੀ ਉਹ ਵੀ ਉਦੋਂ ਜਦੋਂ ਨਸ਼ੇ ਦੀ ਘਾਟ ਕਾਰਨ ਉਸ ਦਾ ਸਰੀਰ ਦਰਦ ਨਾਲ ਸਹਿਣ ਕਰਦਾ ਸਰਦ ਰੋਤ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ ਪਾਲਾ ਸ਼ਹਿਰ ਤੋਂ ਬਾਹਰ ਵਗਦੀ ਨਹਿਰ ਦੀ ਪੱਤਨ ਦੇ ਕਿਨਾਰੇ ਇੱਕ ਝੌਂਪੜੀ ਵਿੱਚ ਵੜ ਜਾਂਦਾ ਹੈ। ਨਸ਼ੇ ਦੀ ਹਾਲਤ ਵਿੱਚ ਉਸ ਨੂੰ ਕੁਝ ਨਹੀਂ ਦਿਖਦਾ ਤੇ ਝੌਂਪੜੀ ਅੰਦਰ ਪਏ ਕੱਪੜਿਆਂ ਨੂੰ ਉੱਪਰ ਲੈ ਸੌਂ ਜਾਂਦਾ ਹੈ। ਝੌਂਪੜੀ ਦੇ ਅੰਦਰ ਇੱਕ ਹੋਰ ਝੌਂਪੜੀ ਹੁੰਦੀ ਹੈ ਤੇ ਉਸ ਦੇ ਅੰਦਰੋਂ ਇੱਕ ਔਰਤ ਬਾਹਰ ਆਉਂਦੀ ਹੈ ਜੋ ਕਿ ਇੱਕ ਵਕਤ ਤੋਂ ਖਾਰੀ ਹੁੰਦੀ ਹੈ। ਉਹ ਪਾਲੇ ਦੀ ਹਾਲਤ ਵੇਖ ਮੁੜ ਵਾਪਸ ਝੌਂਪੜੀ ਅੰਦਰ ਜਾਂਦੀ ਹੈ। ਅਗਲੀ ਸਵੇਰ ਹੁੰਦੀ ਹੈ। ਪਾਲਾ ਉਸੇ ਤਰ੍ਹਾਂ ਹੀ ਉਹਨਾਂ ਕੱਪੜਿਆਂ ਵਿੱਚ ਸੁੱਤਾ ਰਹਿੰਦਾ ਹੈ। ਉਸ ਦਿਨ ਪਹਿਲਾਂ ਨਾਲੋਂ ਜ਼ਿਆਦਾ ਠੰਡ ਹੁੰਦੀ ਹੈ। ਪਰ ਉਸ ਦਿਨ ਪਾਲਾ ਇਸ ਤਰ੍ਹਾਂ ਬੇਫਿਕਰ ਹੋ ਕੇ ਸੁੱਤਾ ਹੋਇਆ ਸੀ ਜਿਵੇਂ ਬਹੁਤ ਦਿਨਾਂ ਬਾਅਦ ਕੰਮ ਤੋਂ ਥੱਕ ਹਾਰ ਕੇ ਬੰਦਾ ਘਰ ਮੁੜਿਆ ਹੋਵੇ। ਉਹ ਔਰਤ ਸਵੇਰੇ ਸਾਜਰੀ ਉੱਥੋਂ ਚਲੀ ਗਈ ਤੇ ਉਸ ਨੂੰ ਬਿਲਕੁਲ ਵੀ ਬੁਰਾ ਨਹੀਂ ਲੱਗਦਾ ਕਿ ਉਸਦੇ ਘਰ ਕੋਈ ਉਪਰਾ ਮਰਦ ਆਇਆ ਹੈ। ਦਿਨ ਦਾ ਅਖੀਰਲਾ ਪੈਰ ਆ ਜਾਂਦਾ ਤੇ ਉਹ ਔਰਤ ਵਾਪਸ ਝੌਂਪੜੀ ਵਿੱਚ ਆ ਜਾਂਦੀ ਹੈ। ਪਰ ਉਸ ਸਮੇਂ ਉਸ ਨਾਲ ਇੱਕ ਮਰਦ ਵੀ ਹੁੰਦਾ। ਉਹ ਪਾਲੇ ਨੂੰ ਵੇਖਦਾ ਹੋਇਆ ਉਹ ਔਰਤ ਨੂੰ ਅੰਦਰ ਜਾ ਪੁੱਛਦਾ, ਇਹ ਵਿਅਕਤੀ ਕੌਣ ਹੈ? ਪਤਾ ਨਹੀਂ ਰਾਤ ਨਸ਼ੀ ਦੀ ਹਾਲਤ ਵਿੱਚ ਆਇਆ ਸੀ ਉਦੋਂ ਦਾ ਸੁੱਤਾ ਪਿਆ ਨਾਲੇ ਜੋ ਕਰਨਾ ਹੈ ਜਲਦੀ ਕਰੋ ਮੈਨੂੰ ਹੋਰ ਵੀ ਬਹੁਤ ਕੰਮ ਨੇ ਔਰਤ ਉਸ ਵਿਅਕਤੀ ਨੂੰ ਕਹਿਣ ਲੱਗੀ ਹਾਂ ਕੀ ਪਤਾ ਹੋਰ ਕਿੰਨੇ ਕੁ ਲੋਕਾਂ ਨੂੰ ਇਦਾਂ ਅੰਦਰ ਪਾਉਂਦੀ ਹੋਣੀ ਇਹ ਆਖ ਉਹ ਵਿਅਕਤੀ ਉੱਥੋਂ ਚਲਾ ਜਾਂਦਾ ਹੈ ਪਾਲਾ ਉਸੇ ਤਰ੍ਹਾਂ ਆਪਣੀ ਨੀਂਦ ਦੇ ਵਿੱਚ ਮਸਤ ਸੁੱਤਾ ਰਹਿੰਦਾ ਹੈ ਇਹ ਦੇਖ ਉਹ ਔਰਤ ਪਾਲੇ ਦੇ ਕੋਲ ਆ ਖੜ ਜਾਂਦੀ ਹੈ ਤੇ ਵੇਖਦੀ ਹੈ ਕਿ ਇੱਕ ਚਿਹਰਾ ਜੋ ਸ਼ੁਰੂ ਤੋਂ ਇਦਾਂ ਨਹੀਂ ਹੋਣਾ ਉਸ ਨੂੰ ਲੱਗਦਾ ਸੀ ਕਿ ਉਹ ਚਿਹਰਾ ਕਿਸੇ ਦੀ ਤਲਾਸ਼ ਕਰ ਰਿਹਾ ਹੋਵੇ ਇਹ ਵੇਖ ਉਸ ਔਰਤ ਵਿੱਚ ਪਾਲੇ ਨੂੰ ਉਠਾ ਕੇ ਬਾਹਰ ਭੇਜਣ ਦੀ ਹਿੰਮਤ ਨਹੀਂ ਹੁੰਦੀ ਤੇ ਵਾਪਸ ਮੁੜ ਚੋਂ ਆਪਣੇ ਅੰਦਰ ਜਾ ਕੇ ਚਾਹ ਬਣਾਉਣ ਲੱਗਦੀ ਹੈ ਚਾਹ ਬਣਾ ਕੇ ਉਹ ਇੱਕ ਬਾਟੀ ਪਾਲੇ ਦੇ ਸਹਰਾਣੇ ਰੱਖ ਉਸ ਨੂੰ ਉਠਾਉਣ ਲੱਗਦੀ ਹੈ ਪਰ ਉਹ ਸੋਚਦੀ ਹੈ ਕਿ ਉਸ ਨੂੰ ਕਿਸ ਨਾਮ ਨਾਲ ਬੁਲਾ ਕੇ ਉਠਾਵੇ ਉਹ ਪਾਲੇ ਦੇ ਹੱਥ ਲਗਾਉਣ ਲਈ ਆਪਣਾ ਹੱਥ ਅੱਗੇ ਕਰਦੀ ਹੈ ਪਰ ਉਸ ਅੰਦਰ ਇੱਕ ਅਜੀਬ ਕਿਸਮ ਦੀ ਕੰਬਣੀ ਉੱਠਦੀ ਹੈ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਸਰੀਰ ਅੰਦਰ ਕਬਰਾਟ ਹੋਣ ਲੱਗਦੀ ਹੈ। ਸਰੀਰ ਤਪਣ ਲੱਗਦਾ ਹੈ। ਐਨੇ ਨੂੰ ਪਾਲਾ ਆਪ ਅੱਖਾਂ ਖੋਲ ਲੈਂਦਾ ਹੈ। ਤਾਂ ਰਾਣੋ ਚਾਹ ਵਾਲੇ ਇਸ਼ਾਰਾ ਕਰਕੇ ਅੰਦਰ ਜਾ ਵਰਦੀ ਹੈ। ਅੰਦਰ ਜਾ ਕੇ ਰਾਣੋ ਸੋਚਣ ਲੱਗਦੀ ਹੈ ਕਿ ਉਸ ਨੂੰ ਅੱਜ ਤੱਕ ਪ੍ਰਾਈ ਮਰਦਾਂ ਨੂੰ ਨਾਲ ਐਦਾਂ ਕਦੇ ਨਹੀਂ ਹੋਇਆ। ਪਰ ਅੱਜ ਪਹਿਲੀ ਵਾਰ ਉਸ ਨਾਲ ਇਸ ਤਰ੍ਹਾਂ ਹੋਇਆ। ਕੁਝ ਸਮਾਂ ਰਾਣੋ ਆਪਣੇ ਮੰਜੇ ਤੇ ਪਈ ਪਾਲੇ ਬਾਰੇ ਹੀ ਸੋਚੀ ਜਾਂਦੀ ਹੈ। ਤੇ ਅਖੀਰ ਬਾਅਦ ਜਾ ਕੇ ਪਾਲੇ ਤੋਂ ਉਸ ਬਾਰੇ ਪੁੱਛਣ ਦੀ ਹਿੰਮਤ ਕਰਦੀ ਹੈ ਜਦੋਂ ਉਹ ਬਾਹਰ ਵੇਖਦੀ ਹੈ ਤਾਂ ਪਾਲਾ ਉੱਥੋਂ ਜਾ ਚੁੱਕਾ ਹੁੰਦਾ ਹੈ ਤੇ ਉਹ ਬਾਹਰ ਨਿਕਲ ਕੇ ਪਾਲੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਰਦੀ ਹੈ ਪਰ ਧੁੰਦ ਦੇ ਕਹਿਰ ਵਿੱਚ ਉਸ ਨੂੰ ਕੁਝ ਨਜ਼ਰ ਨਹੀਂ ਆਉਂਦਾ ਉਹ ਵਾਪਸ ਆ ਛੌਂਪੜੀ ਅੰਦਰ ਵੱਡ ਮੰਜੇ ਤੇ ਬੈਠ ਜਾਂਦੀ ਹੈ ਦੂਜੇ ਪਾਸੇ ਪਾਲੇ ਦੀ ਮਾਂ ਜੀਤੋ ਪਾਲੇ ਦੇ ਮੁੜ ਆਉਣ ਦੀ ਆਸ ਲੈ ਕੇ ਪਿੰਡ ਵਿੱਚ ਢੀੜਾ ਮਾਰਨ ਆ ਜਾਂਦੀ ਤਾਂ ਕਿ ਉਸ ਨੂੰ ਪਾਲੇ ਦਾ ਕੋਈ ਥਾਂ ਟਿਕਾਣਾ ਪਤਾ ਲੱਗ ਸਕੇ ਉਹ ਪਿੰਡ ਦੇ ਹਰ ਬੰਦੇ ਤੋਂ ਪਾਲੇ ਬਾਰੇ ਪੁੱਛਣ ਲੱਗਦੀ ਜੋ ਕਿ ਪਿੰਡ ਤੋਂ ਸ਼ਹਿਰ ਕੰਮ ਕਰਨ ਲਈ ਜਾਂਦੇ ਸੀ ਪਰ ਹਰ ਕੋਈ ਪਾਲੇ ਦਾ ਅਸਲ ਟਿਕਾਣਾ ਨਾ ਦੱਸਦਾ ਤੇ ਉਸ ਨੂੰ ਨਸ਼ੇੜੀ ਦਾ ਆਪਣਾ ਪੱਲਾ ਝਾੜਨ ਲੱਗਦਾ ਕਦੇ-ਕਦਾਈ ਕੋਈ ਨਾ ਕੋਈ ਜੀਤੋ ਨੂੰ ਆਖ ਦਿੰਦਾ ਕਿ ਪਾਲਾ ਨਸ਼ੇ ਦੀ ਹਾਲਤ ਵਿੱਚ ਸ਼ਹਿਰ ਡਿੱਗਾ ਪਿਆ ਸੀ ਇਹ ਸੁਣ ਜੀਤੋ ਦੇ ਚਿਹਰੇ ਤੇ ਥੋੜੀ ਰੌਣਕ ਆ ਜਾਂਦੀ ਭਾਵੇਂ ਪਾਲਾ ਨਸ਼ੇ ਕਰਦਾ ਸੀ ਪਰ ਜੀਤੋ ਨੂੰ ਲੱਗਦਾ ਸੀ ਕਿ ਉਹ ਕਦੇ ਨਾ ਕਦੇ ਮੁੜ ਆਵੇਗਾ ਇਹ ਸੁਣ ਜੀਤੋ ਵਾਪਸ ਘਰ ਨੂੰ ਮੁੜ ਜਾਂਦੀ ਤੇ ਇੰਤਜ਼ਾਰ ਵਿੱਚ ਆਪਣੇ ਆਪ ਨਾਲ ਗੱਲਾਂ ਕਰਨ ਲੱਗਦੀ ਦੂਜੇ ਪਾਸੇ ਰਾਣੋ ਸੋਚਦੀ ਰਹਿੰਦੀ ਹੈ ਕਿ ਕੌਣ ਸੀ ਉਹ ਵਿਅਕਤੀ ਜੋ ਬਿਨਾਂ ਕੁਝ ਬੋਲੇ ਤੇ ਦੱਸੇ ਬਿਨਾਂ ਝੌਂਪੜੀ ਤੋਂ ਚਲਾ ਗਿਆ ਦਿਨ ਦਾ ਅਖੀਰ ਲੱਪੈਰ ਸੀ ਰਾਣੋ ਨੇ ਅੱਜ ਖਾਣ ਲਈ ਰੋਟੀ ਜ਼ਿਆਦਾ ਬਣਾ ਲਈ ਸੀ ਸ਼ਾਇਦ ਪਾਲੇ ਲਈ ਬਣਾਈ ਹੋਵੇ ਜਿਉਂ-ਜਿਉਂ ਹਨੇਰਾ ਹੁੰਦਾ ਗਿਆ ਠੰਡ ਦਾ ਕਹਿਰ ਵੱਧਦਾ ਗਿਆ ਰਾਣੋ ਨੇ ਜੋ ਰੋਟੀ ਬਣਾਈ ਸੀ ਠੰਡ ਕਾਰਨ ਠੰਡੀ ਹੋ ਗਈ ਪਾਵੇਂ ਰਾਣੋ ਨੂੰ ਰੋਟੀ ਦੀ ਭੁੱਖ ਲੱਗੀ ਸੀ ਤੇ ਜਦੋਂ ਉਹ ਰੋਟੀ ਖਾਣ ਲੱਗੀ ਤਾਂ ਰੋਟੀ ਦੀ ਬੁਰਕੀ ਉਸਦੇ ਗਲ ਵਿੱਚ ਹੀ ਫਸ ਜਾਂਦੀ ਤੇ ਜਿਸ ਕਾਰਨ ਰਾਣੋ ਨੇ ਰੋਟੀ ਅੱਧ ਵਿਚਾਲੇ ਹੀ ਛੱਡ ਦਿੱਤੀ ਰਾਣੋ ਸੋਚ ਰਹੀ ਸੀ ਕਿ ਉਸ ਨੂੰ ਕਿਸ ਦੀ ਫਿਕਰ ਹੈ ਇਸ ਦੁੱਖ ਭਰੀ ਜ਼ਿੰਦਗੀ ਵਿੱਚ ਜਿਸ ਨੂੰ ਸਮਾਜ ਪਿੱਛੇ ਲੱਗ ਉਸਦੇ ਆਪਣਿਆਂ ਨੇ ਹੀ ਘਰੋਂ ਕੱਢ ਦਿੱਤਾ ਹੋਵੇ ਜਿਸ ਦਾ ਕੋਈ ਥਾਂ ਟਿਕਾਣਾ ਨਹੀਂ ਤੇ ਜਿਸ ਦਾ ਇਸ ਦੁਨੀਆ ਨਾਲ ਕੋਈ ਵਾਸਤਾ ਨਹੀਂ ਅੱਜ ਉਸ ਨੂੰ ਜਿਹੜੀ ਦੇ ਆਪਣੇ ਵੱਲ ਖਿੱਚ ਕੇ ਹੱਕ ਜਿਤਾ ਰਹੀ ਹੈ ਰਾਣੋ ਵੀ ਕਿਸੇ ਸਮੇਂ ਵਧੀਆ ਖਾਨਦਾਨ ਵਿੱਚ ਬਹੂ ਬਣ ਕੇ ਤੱਕੜੇ ਘਰੇ ਗਈ ਸੀ ਘਰ ਦਾ ਮਾਹੌਲ ਬਹੁਤ ਤਣਾਅ ਵਾਲਾ ਸੀ ਜਿੱਥੇ ਹਰ ਵੇਲੇ ਅਮੀਰੀ ਦੇ ਕਿਸੇ ਗਏ ਜਾਂਦੇ ਸੀ ਸ਼ਾਇਦ ਉਹ ਕਿਸੇ ਰਾਣੋ ਨੂੰ ਇੱਕ ਅਮੀਰ ਘਰ ਦੀ ਅਮੀਰੀ ਬਾਰੇ ਦੱਸਣ ਲਈ ਗਏ ਜਾਂਦੇ ਸੀ ਕਿਉਂਕਿ ਰਾਣੋ ਇੱਕ ਗਰੀਬ ਘਰ ਦੀ ਲੜਕੀ ਸੀ ਜਿਸ ਦੇ ਛੋਟੀ ਉਮਰ ਵਿੱਚ ਹੀ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ ਤੇ ਬਾਅਦ ਵਿੱਚ ਰਾਣੋ ਦਾ ਪਾਲਣ ਪੋਸ਼ਣ ਉਸਦੇ ਚਾਚੇ ਨੇ ਕੀਤਾ ਜੋ ਕਿ ਇੱਕ ਨਸ਼ੇੜੀ ਕਿਸਮ ਦਾ ਵਿਅਕਤੀ ਸੀ ਰਾਣੋ ਦੀ ਜਦੋਂ ਸੁਰਤ ਸੰਭਲੀ ਉਸ ਨੂੰ ਲੋਕਾਂ ਦੇ ਕਰ ਮਹੀਨੇ ਤੇ ਕੰਮ ਕਰਨ ਲਾ ਦਿੱਤਾ ਤੇ ਜੋ ਵੀ ਰਾਣੋ ਦੀ ਕਮਾਈ ਹੁੰਦੀ ਉਹ ਸਾਰੀ ਉਸ ਦਾ ਚਾਚਾ ਆਪ ਲੈ ਜਾਂਦਾ ਤੇ ਸਾਰੀ ਨਸ਼ੇ ਵਿੱਚ ਬਰਬਾਦ ਕਰ ਦਿੰਦਾ ਅਖੀਰ ਜਦੋਂ ਰਾਣੇ ਦੀ ਉਮਰ ਵਿਆਹ ਜੋਗੀ ਹੋਈ ਤਾਂ ਰਾਣੋ ਦੀ ਖੂਬਸੂਰਤੀ ਦਾ ਫਾਇਦਾ ਉਠਾ ਕੇ ਉਸ ਨੂੰ ਲਾਗਲੇ ਪਿੰਡ ਵਿੱਚ ਨੰਬਰਦਾਰਾਂ ਦੇ ਨਸ਼ੇੜੀ ਮੁੰਡੇ ਲਾਭ ਨਾਲ ਵਿਆਹ ਦਿੱਤਾ ਜੋ ਕਿ ਉਮਰ ਵਿੱਚ ਰਾਣੋ ਨਾਲੋਂ ਵੀ ਦੁੱਗਣਾ ਸੀ ਨਸ਼ੇੜੀ ਹੋਣ ਕਾਰਨ ਲਾਭੇ ਦਾ ਕਿਸੇ ਨਾਲ ਰਿਸ਼ਤਾ ਨਹੀਂ ਸੀ ਹੋ ਰਿਹਾ ਇਸ ਗੱਲ ਦਾ ਫਾਇਦਾ ਉਠਾ ਕੇ ਰਾਣੋ ਦੇ ਚਾਚੇ ਲਾਬ ਨਾਲ ਗੱਲ ਕੀਤੀ ਕਿ ਉਹ ਉਸ ਦਾ ਰਿਸ਼ਤਾ ਆਪਣੀ ਭਤੀਜੀ ਰਾਣੋ ਨਾਲ ਕਰਵਾ ਦੇਵੇਗਾ ਪਰ ਉਸ ਨੂੰ ਉਸ ਦਾ ਮੁੱਲ ਦੇਣਾ ਪਵੇਗਾ ਤਾਂ ਇਹ ਸੁਣ ਲਾਬ ਨੇ ਰਾਣੋ ਦੇ ਚਾਚੇ ਤੋਂ ਰਾਣੋ ਨੂੰ 4000 ਰੁਪਏ ਵਿੱਚ ਖਰੀਦ ਲਿਆ ਤੇ ਵਿਆਹ ਕਰਵਾ ਲਿਆ ਵਿਆਹ ਤਾਂ ਕੇਵਲ ਨਾਂ ਦਾ ਹੀ ਸੀ ਕੁਝ ਸਮਾਂ ਰਾਣੋ ਨੂੰ ਲਾਬ ਨੇ ਆਪਣੀ ਹਵਸ ਪੂਰੀ ਕਰ ਅੱਗੇ ਵੇਚ ਦਿੱਤਾ ਜਿੱਥੇ ਰਾਣੋ ਪੱਜ ਸ਼ਹਿਰ ਜਾ ਆਪਣੀ ਝੌਂਪੜੀ ਬਣਾ ਰਹਿਣ ਲੱਗ ਪਈ ਜੋ ਵੀ ਵਿਅਕਤੀ ਰਾਣੋ ਨੂੰ ਵੇਖਦਾ ਉਹ ਉਸਦੀ ਖੂਬਸੂਰਤੀ ਦਾ دیਵਾਨਾ ਹੋ ਜਾਂਦਾ ਤੇ ਉਸਦੀ ਕੀਮਤ ਲਗਾਉਣ ਲੱਗਦਾ ਰਾਣੋ ਵੀ ਵਕਤ ਦੀ ਪਈ ਮਾਰ ਨੂੰ ਆਪਣਾ ਆਪਣਾ ਮੁੱਲ ਲਗਾ ਬੈਠਦੀ ਤੇ ਅਖੀਰ ਹੁਣ ਕੋਈ ਕਾਫੀ ਸਮੇਂ ਬਾਅਦ ਉਸਦੀ ਝੌਂਪੜੀ ਵਿੱਚ ਕੋਈ ਅਜੇਹਾ ਆਇਆ ਹੈ ਜਿਸ ਨੂੰ ਦੇਖ ਕੇ ਫਿਕਰਮੰਦ ਹੋ ਗਈ ਤੇ ਇੱਕ ਹੀ ਰਾਤ ਵਿੱਚ ਉਸ ਬਾਰੇ ਸੋਚਣ ਲੱਗ ਪਈ ਸੀ ਤੇ ਉਸਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਈ ਵਾਰੀ-ਵਾਰੀ ਖੜੀ ਹੋ ਕੇ ਰਾਣੋ ਬਾਹਰ ਪੈਂਦੀ ਧੁੰਦ ਵਿੱਚ ਪਾਲੇ ਨੂੰ ਵੇਖਣ ਜਾਂਦੀ ਤੇ ਪੈਂਦੀ ਠੰਡ ਵਿੱਚ ਜਦੋਂ ਉਹ ਨਾ ਦਿਸਦਾ ਤਾਂ ਆ ਕੇ ਲੱਗੀ ਧੂਣੀ ਅੱਗੇ ਹੱਥ ਸੇਕਣ ਲੱਗ ਜਾਂਦੀ। ਝੌਂਪੜੀ ਵਿੱਚ ਰਾણો ਸੁਲਗਦੀ ਧੂਣੀ ਵਿੱਚ ਦੇ ਕੋਲਿਆਂ ਦੇ ਸੇਕ ਕੋਲ ਬੈਠੀ। ਪਤਾ ਨਹੀਂ ਕਿਸ ਬਾਰੇ ਸੋਚ ਰਹੀ ਸੀ। ਤੇ ਕਦੇ-ਕਦੇ ਉਹ ਆਪਣੇ ਆਪ ਨੂੰ ਨਵੀਂ ਸਿਹੜੀ ਇਸ ਪਰੇਸ਼ਾਨੀ ਬਾਰੇ ਪੁੱਛਦੀ ਕਿ ਕਿਸ ਦੀ ਉਡੀਕ ਨੇ ਮੈਨੂੰ ਮੇਰੀ ਨੀਂਦ ਤੋਂ ਬਾਝੀ ਕਰ ਛੱਡਿਆ। ਨਾ ਹੀ ਸਮੇਂ ਤੇ ਆਣ ਦਾ ਟੁਕੜਾ ਅੰਦਰ ਗਿਆ ਤੇ ਨਾ ਹੀ ਕਿਸੇ ਕੰਮੀ ਚਿਤ ਲੱਗ ਰਿਹਾ। ਕੀ ਹੈ ਉਸ ਅਦਮਰੇ ਆਦਮੀ ਵਿੱਚ ਜਿਸ ਦਾ ਨਸ਼ੇ ਕਾਰਨ ਸਰੀਰ ਸੁੱਕੇ ਟਾਂਡੇ ਵਰਗਾ ਹੋਇਆ ਪਿਆ। ਚਿਹਰੇ ਤੇ ਮੁਰਝਾਏ ਪਏ ਮਾਸ ਦੀਆਂ ਚੂੜੀਆਂ ਤੇ ਸਰੀਰ ਤੇ ਪਾਏ ਮੈਲੇ ਕੱਪੜਿਆਂ ਦੀ ਮੁਸ਼ਕ ਨੂੰ ਮੈਂ ਭੁੱਲ ਨਾ ਸਕਦੀ ਆ ਮੇਰੀ ਇਸ ਦੇਹ ਨੂੰ ਅਜੀਬ ਕਿਸਮ ਦੀ ਬੇਚੈਨੀ ਨੇ ਆਂਦ ਬੁਚਿਆ ਜਿਸ ਸਮੇਂ ਛਟਕਾਰਾ ਪਾਉਣ ਦੀ ਥਾਂ ਉਸ ਵੱਲ ਹੋਰ ਖਿੱਚੀ ਜਾ ਰਹੀ ਆ ਵਾਰੀ ਵਾਰੀ ਮੈਨੂੰ ਉਸ ਦੀਆਂ ਅੱਖਾਂ ਵਿੱਚਲੀ ਸਨਸਨੀ ਆਪਣੇ ਵੱਲ ਖਿੱਚ ਰਹੀ ਏ ਕਿ ਸ਼ਾਇਦ ਉਹ ਸ਼ੁਰੂ ਤੋਂ ਇਸ ਤਰ੍ਹਾਂ ਦਾ ਬਦਸੂਰਤ ਨਹੀਂ ਹੋਵੇਗਾ ਜਦੋਂ ਵੀ ਹਵਾ ਦੇ ਬੁੱਲੇ ਨਾਲ ਝੌਂਪੜੀ ਦਾ ਕਾਗਜ਼ ਖੜਕ ਜਾਂਦਾ ਤਾਂ ਰਾਣੋ ਦੀ ਧੜਕਣ ਤੇਜ਼ ਹੋ ਜਾਂਦੀ ਕਿ ਸ਼ਾਇਦ ਪਾਲਾ ਆਇਆ ਹੋਵੇ ਪਰ ਇਹ ਉਸਦਾ ਵਹਿਮ ਹੁੰਦਾ ਸੀ ਰਾણો ਦੀ ਸਾਰੀ ਰਾਤ ਪਾਲੇ ਦੇ ਆਉਣ ਦੀ ਉਡੀਕ ਵਿੱਚ ਹੀ ਨਿਕਲ ਗਈ ਅਗਲੀ ਸਵੇਰ ਹੋਈ ਤਾਂ ਰਾણો ਸ਼ਹਿਰ ਵੱਲੋਂ ਨਿਕਲ ਪਈ ਕਿ ਕੋਈ ਕੰਮ ਧੰਦਾ ਕਰਕੇ ਕੋਈ ਥੇਲਾ ਕਮਾ ਲਿਆਵੇ ਸ਼ਹਿਰ ਨੂੰ ਜਾਂਦੀ ਸੜਕ ਦੇ ਜਾਂਦਿਆਂ ਹੀ ਰਾણો ਆਲੇ ਦੁਆਲੇ ਵੇਖਣ ਲੱਗ ਪਈ ਕਿ ਕਿਧਰੇ ਪਾਲਾ ਤਾਂ ਨਹੀਂ ਆਇਆ ਪਰ ਉਸ ਨੂੰ ਜਦੋਂ ਉਹ ਨਾ ਦਿਖਾਈ ਦਿੱਤਾ ਤਾਂ ਉਹ ਇੱਕ ਦੁਕਾਨ ਤੇ ਸਾਫ ਸਪਾਈ ਕਰਨ ਲੱਗਦੀ ਹੈ ਤੇ ਸੁਰਤੀ ਉਸ ਦੀ ਕਿਸੇ ਨੂੰ ਲੱਭਣ ਵਿੱਚ ਲੱਗੀ ਰਹਿੰਦੀ ਹੈ ਹੌਲੀ-ਹੌਲੀ ਦਿਨ ਬੀਤਣ ਲੱਗਦਾ ਹੈ ਧੁੰਦ ਦੇ ਕਹਿਰ ਵਿੱਚ ਸਭ ਕੁਝ ਦਿਖਾਈ ਦੇਣੋਂ ਬੰਦ ਹੋ ਜਾਂਦਾ ਹੈ ਰਾਣਾ ਨੂੰ ਆਪਣੇ ਖਾਣ-ਪੀਣ ਦਾ ਕੁਝ ਪਤਾ ਨਹੀਂ ਲੱਗਦਾ ਅਖੀਰ ਸਾਰਾ ਦਿਨ ਬੀਤ ਜਾਂਦਾ ਤੇ ਰਾਣਾ ਨੂੰ ਆਪਣੀ ਝੌਂਪੜੀ ਵੱਲੋਂ ਨਿਕਲ ਜਾਂਦੀ ਹੈ ਸ਼ਹਿਰ ਤੋਂ ਬਾਹਰ ਨਿਕਲਦੀ ਸੜਕ ਤੋਂ ਜਾਂਦੀ ਉਸ ਦੀ ਝੌਂਪੜੀ ਵੱਲ ਕੱਚੇ ਪਹੇ ਤੇ ਕੋਈ ਆਦਮੀ ਨਸ਼ੇ ਦੀ ਹਾਲਤ ਵਿੱਚ ਡਿੱਗਦਾ ਟੈਂਦਾ ਇੱਕ ਆਦਮੀ ਜਾ ਰਿਹਾ ਸੀ ਜਿਸ ਨੂੰ ਦੇਖ ਰਾਣਾ ਨੂੰ ਅਜੀਬ ਕਿਸਮ ਦੀ ਘਬਰਾਹਟ ਹੋਣ ਲੱਗ ਪਈ ਪੈਰੇ ਠੰਡ ਵਿੱਚ ਸਰੀਰ ਨੂੰ ਗਰਮੀ ਆਉਣ ਲੱਗ ਪਈ ਉਸ ਵਿਅਕਤੀ ਦੇ ਸਰੀਰ ਵਿੱਚ ਔਨ ਦੀ ਮੁਸ਼ਕ ਤੋਂ ਰਾਣ ਨੂੰ ਪਤਾ ਲੱਗ ਗਿਆ ਕਿ ਇਹ ਉਹੀ ਵਿਅਕਤੀ ਹੈ ਜੋ ਉਸ ਦਿਨ ਉਸ ਦੀ ਝੌਂਪੜੀ ਵਿੱਚ ਆ ਕੇ ਸੁੱਤਾ ਸੀ ਤੇ ਅੱਜ ਵੀ ਉਹ ਝੌਂਪੜੀ ਵੱਲ ਜਾ ਰਿਹਾ ਸੀ ਤੇ ਰਾਣ ਨੂੰ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਉਸ ਸੜੀਏਲ ਵਿਅਕਤੀ ਨੂੰ ਅੰਦਰ ਜਾਣ ਤੋਂ ਰੋਕ ਸਕੇ ਅਖੀਰ ਉਹ ਵਿਅਕਤੀ ਅੰਦਰ ਚਲਾ ਜਾਂਦਾ ਤੇ ਰਾਣ ਨੂੰ ਇਹ ਦੇਖ ਕੇ ਖੜ ਜਾਂਦੀ ਹੈ ਤੇ ਕੁਝ ਸਮਾਂ ਉਡੀਕ ਕੇ ਅੰਦਰ ਚਲੀ ਜਾਂਦੀ ਹੈ ਤੇ ਜਦੋਂ ਉਹ ਅੰਦਰ ਜਾ ਕੇ ਵੇਖਦੀ ਹੈ ਕਿ ਉਹ ਵਿਅਕਤੀ ਪਹਿਲੀ ਝੌਂਪੜੀ ਛੱਡ ਅਗਲੀ ਅੰਦਰਲੀ ਝੌਂਪੜੀ ਵਿੱਚ ਰਾਣੋ ਦੇ ਬਿਸਤਰੇ ਤੇ ਪੈ ਜਾਂਦਾ ਹੈ। ਇਹ ਦੇਖ ਰਾਣੋ ਗੁੱਸੇ ਵਿੱਚ ਅੰਦਰ ਜਾਂਦੀ ਹੈ ਤੇ ਵੇਖਦੀ ਹੈ ਕਿ ਉਹ ਵਿਅਕਤੀ ਇਸ ਤਰ੍ਹਾਂ ਸੁੱਤਾ ਹੁੰਦਾ ਜਿਵੇਂ ਖੁਦ ਦੇ ਘਰ ਸੁੱਤਾ ਹੋਵੇ ਤੇ ਉਸਦੇ ਚਿਹਰੇ ਪਿਆ ਸਨਾਟਾ ਹਰਾਣੋ ਨੂੰ ਬੋਲਣ ਤੋਂ ਰੋਕ ਦਿੰਦਾ ਹੈ। ਰਾਣੋ ਬਿਨਾਂ ਕੁਝ ਬੋਲੇ ਵਾਪਸ ਬਾਹਰ ਵਾਲੀ ਝੌਂਪੜੀ ਵਿੱਚ ਬੈਠ ਜਾਂਦੀ ਹੈ ਤੇ ਕੁਝ ਸਮਾਂ ਬੈਠਣ ਤੋਂ ਬਾਅਦ ਉਸਨੂੰ ਨੀਂਦ ਆ ਜਾਂਦੀ ਹੈ। ਆਜੋ ਇਸ ਤਰ੍ਹਾਂ ਸੌ ਜਾਂਦੀ ਹੈ ਜਿਵੇਂ ਕਈ ਸਦੀਆਂ ਤੋਂ ਜਾਗਦਾ ਵਿਅਕਤੀ ਸੁੱਤਾ ਹੁੰਦਾ ਹੈ। ਹੁਣ ਅਗਲੀ ਸਵੇਰ ਹੁੰਦੀ ਹੈ ਤਾਂ ਪਾਲਾ ਉੱਠ ਬਾਹਰ ਨੂੰ ਆਉਂਦਾ ਤੇ ਵੇਖਦਾ ਹੈ ਕਿ ਕੋਈ ਇੱਕੋ ਹੀ ਕਪੜੇ ਵਿੱਚ ਐਨੀ ਠੰਡ ਵਿੱਚ ਸੁੱਤਾ ਪਿਆ ਹੁੰਦਾ ਜਦੋਂ ਥੋੜਾ ਕੋਲ ਆ ਕੇ ਵੇਖਦਾ ਤਾਂ ਉਸਦੀ ਨਜ਼ਰ ਸਰੀਰ ਦੇ ਨਿੱਗ ਕਾਰਨ ਲਾਲ ਹੋਏ ਚਿਹਰੇ ਤੇ ਪਾਲਾ ਨਾਲ ਟਕੀਆਂ ਗੋਰੀਆਂ ਗੱਲਾਂ ਤੇ ਪੈਂਦੀ ਹੈ ਤਾਂ ਉਹ ਤਸਵੀਰ ਉਸਦੇ ਸੀਨੇ ਅੰਦਰ ਛੱਪ ਜਾਂਦੀ ਹੈ ਥੋੜਾ ਸਮਾਂ ਦੇਖਣ ਤੋਂ ਬਾਅਦ ਉਹ ਅੰਦਰ ਪਈ ਰਜਾਈ ਨੂੰ ਲਿਆ ਕੇ ਉਸ ਨੂੰ ਲੁਕੋ ਜਾਂਦਾ ਤੇ ਸ਼ਹਿਰ ਵੱਲ ਨਿਕਲ ਜਾਂਦਾ ਅੱਜ ਕਈ ਦਿਨਾਂ ਤੋਂ ਬੇਚੈਨ ਹੋਈ ਰਾਣੋ ਬੇਫਿਕਰ ਹੋਈ ਇਸ ਤਰ੍ਹਾਂ ਸੁੱਤੀ ਸੀ ਤੇ ਜਿਸ ਨੂੰ ਦੇਨ ਚੜੇ ਦਾ ਕੁਝ ਪਤਾ ਨਹੀਂ ਲੱਗਦਾ ਤੇਨ ਦਾ ਪਹਿਲਾ ਪੈਰ ਰਾਣ ਦੇ ਉੱਪਰ ਦੀ ਲੰਗ ਜਾਂਦਾ ਹੈ ਬਾਹਰ ਹਵਾ ਦੇ ਬੁੱਲਿਆਂ ਨਾਲ ਝੌਂਪੜੀ ਤੇ ਪਿਆ ਕਾਗਜ਼ ਉੱਡ ਰਿਹਾ ਹੁੰਦਾ ਜਿਸ ਦੀ ਆਵਾਜ਼ ਨਾਲ ਰਾਣੋ ਦੀ ਨੀਂਦ ਖੋਲ ਜਾਂਦੀ ਹੈ ਤੇ ਉਹ ਭੱਜ ਖੜੀ ਹੋ ਜਾਂਦੀ ਹੈ ਚਲਦੀ ਹਵਾ ਦੇ ਬੁੱਲਿਆਂ ਨੇ ਰਾਣੋ ਨੂੰ ਨੀਂਦ ਵਿੱਚੋਂ ਜਗਾ ਦਿੱਤਾ ਰਾਣੋ ਉੱਠ ਪੈਟ ਗਈ ਤੇ ਆਪਣੇ ਉੱਪਰ ਦਿੱਤੀ ਰਜਾਈ ਵੇਖ ਉਹ ਹੈਰਾਨ ਹੋ ਗਈ ਕਿ ਉਸ ਉੱਪਰ ਜਾਈ ਕਿਸ ਨੇ ਦਿੱਤੀ ਉਹ ਖੜੀ ਹੋ ਕੇ ਆਪਣੀ ਅੰਦਰ ਵਾਲੀ ਝੌਂਪੜੀ ਵਿੱਚ ਚਲੀ ਗਈ ਤੇ ਜਾ ਕੇ ਵੇਖਿਆ ਕਿ ਉੱਥੇ ਉਹ ਵਿਅਕਤੀ ਨਹੀਂ ਸੀ ਫਿਰ ਉਸਨੇ ਸੋਚਿਆ ਕਿ ਉਸ ਉੱਪਰ ਜਾਈ ਉਹੀ ਵਿਅਕਤੀ ਦੇ ਕੇ ਗਿਆ ਹੋਣਾ ਫਿਰ ਉਹ ਉਸ ਵਿਅਕਤੀ ਬਾਰੇ ਸੋਚਦੀ ਹੈ ਕਿ ਉਸ ਉੱਪਰ ਜਾਈ ਕਿਉਂ ਦੇ ਕੇ ਗਿਆ ਹੋਣਾ ਇਹ ਸੋਚਦੀ ਹੋਈ ਉਹ ਆਪਣੇ ਮੰਝੇ ਉੱਪਰ ਬੈਠ ਜਾਂਦੀ ਹੈ ਤੇ ਜਦੋਂ ਉਹ ਮੰਝੇ ਦੇ ਸਹਰਾਣੇ ਵੱਲ ਵੇਖਦੀ ਹੈ ਤਾਂ ਉਹ ਦੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਮੰਝੇ ਦੇ ਸਹਰਾਣੇ ਥੋੜੇ ਪੈਸੇ ਪਈ ਹੁੰਦੇ ਹਨ ਉਹ ਸੋਚਦੀ ਹੈ ਕਿ ਉਹ ਵਿਅਕਤੀ ਪੈਸੇ ਰੱਖ ਕੇ ਭੁੱਲ ਗਿਆ ਹੋਣਾ ਹੈ ਜਦੋਂ ਰਾਣੂ ਵੇਖਦੀ ਹੈ ਤਾਂ ਪੂਰੇ 25 ਰੁਪਏ ਹੁੰਦੇ ਹਨ ਤੇ ਇਹ ਦੇਖ ਉਹ ਸੋਚਣ ਲੱਗ ਪਈ ਹੈ ਕਿ 25 ਰੁਪਏ ਤਾਂ ਅੱਜ ਦੇ ਸਮੇਂ ਸ਼ਹਿਰ ਵਿੱਚ ਦਿਹਾੜੀ ਚੱਲਦੀ ਹੈ ਤੇ ਸ਼ਾਇਦ ਉਸਨੇ ਕਿਧਰੇ ਦਿਹਾੜੀ ਲਗਾਈ ਹੋਵੇ ਰਾਣੂ ਉਹ ਪੈਸੇ ਉਠਾ ਕੇ ਅੰਦਰ ਟੰਗੇ ਝੋਲੇ ਵਿੱਚੋਂ ਇੱਕ ਰੁਮਾਲ ਕੱਢ ਕੇ ਉਸ ਵਿੱਚ ਪੈਸੇ ਪਾ ਰੁਮਾਲ ਦੀ ਗੰਨ ਮਾਰ ਦਿੰਦੀ ਹੈ ਤੇ ਫਿਰ ਉਸ ਰੁਮਾਲ ਨੂੰ ਝੋਲੇ ਵਿੱਚ ਪਾ ਉੱਤੇ ਹੀ ਟੰਗ ਦਿੰਦੀ ਹੈ ਰਾਣੂ ਖਾਣ ਲਈ ਰੋਟੀ ਬਣਾਉਣ ਲੱਗਦੀ ਹੈ ਤੇ ਉਹ ਅਟਾਵੀ ਜ਼ਿਆਦਾ ਗੁੰਨ ਲੈਂਦੀ ਹੈ ਰੋਟੀ ਬਣਾਉਣ ਤੋਂ ਬਾਅਦ ਉਹ ਝੌਂਪੜੀ ਦੀ ਸਾਫ ਸਵਾਬ ਵੀ ਕਰ ਦਿੰਦੀ ਹੈ ਤੇ ਬਾਅਦ ਵਿੱਚ ਉਹ ਆਪਣੇ ਸੰਦੂਕੜੀ ਖੋਲਦੀ ਹੈ ਜਿਸ ਵਿੱਚੋਂ ਇੱਕ ਨਵੀਂ ਰਜਾਈ ਤੇ ਇੱਕ ਨਵਾਂ ਗਦੇਲਾ ਕੱਢਦੀ ਹੈ ਤੇ ਇਹ ਬਿਸਤਰਾ ਕੱਢ ਕੇ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਜਾਂਦਾ ਕਿਉਂਕਿ ਇਹ ਬਿਸਤਰਾ ਉਸ ਨੂੰ ਉਸਦੇ ਵਿਆਹ ਸਮੇਂ ਆਪਣੀ ਮਾਂ ਦੀ ਸੰਦੂਕੜੀ ਵਿੱਚੋਂ ਮਿਲਿਆ ਸੀ ਜੋ ਉਸਦੀ ਮਾਂ ਦੀ ਆਖਰੀ ਨਿਸ਼ਾਨੀ ਸੀ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਨੇ ਇਹ ਬਿਸਤਰਾ ਉਸ ਆਦਮੀ ਲਈ ਕਿਉਂ ਕੱਢਿਆ ਜਿਸ ਨੂੰ ਉਹ ਜਾਣਦੀ ਤੱਕ ਨਹੀਂ ਤੇ ਜਿਸ ਨੂੰ ਅਜੇ ਬੋਲ ਦਾ ਤੱਕ ਨਹੀਂ ਸੁਨਿਆ ਥੋੜਾ ਸਮਾਂ ਸੋਚਣ ਤੋਂ ਬਾਅਦ ਉਹ ਵੀ ਸ਼ਹਿਰ ਵੱਲ ਨਿਕਲ ਜਾਂਦੀ ਹੈ ਤੇ ਸਾਰੇ ਰਾ ਉਸ ਦਾ ਧਿਆਨ ਉਸ ਵਿਅਕਤੀ ਨੂੰ ਲੱਭਣ ਵਿੱਚ ਹੀ ਰਹਿੰਦਾ ਹੈ ਰਾਨੋ ਦੁਕਾਨ ਤੇ ਜਾ ਸਾਫ ਸਫਾਈ ਕਰਨ ਲੱਗ ਜਾਂਦੀ ਹੈ ਹੌਲੀ ਹੌਲੀ ਦਿਨ ਬੀਤਣ ਲੱਗਦਾ ਹੈ ਤੇ ਅਖੀਰ ਰਾਨੋ ਆਪਣਾ ਕੰਮ ਕਾ ਦੁਕਾਨ ਤੋਂ ਬਾਹਰ ਨਿਕਲਦੀ ਹੈ ਤੇ ਵੇਖਦੀ ਹੈ ਕਿ ਅੱਜ ਮੌਸਮ ਥੋੜਾ ਸਾਫ ਹੈ ਪਰ ਠੰਡ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ ਉਹ ਸ਼ਹਿਰ ਤੋਂ ਆਪਣੀ ਝੌਂਪੜੀ ਵੱਲ ਨੂੰ ਜਾਣ ਲੱਗਦੀ ਹੈ ਤੇ ਉਸ ਦੀ ਨਜ਼ਰ ਉਸੇ ਵਿਅਕਤੀ ਨੂੰ ਲੱਭਣ ਲੱਗਦੀ ਹੈ ਤਿਆ ਕੀ ਰੋ ਸ਼ਹਿਰ ਦੀ ਪੱਕੀ ਸੜਕ ਤੋਂ ਆਪਣੀ ਝੌਂਪੜੀ ਵੱਲ ਜਾਂਦੀ ਕੱਚੇ ਪਏ ਤੇ ਪਹੁੰਚ ਜਾਂਦੀ ਹੈ ਥੋੜਾ ਅੱਗੇ ਜਾ ਕੇ ਉਹ ਵੇਖਦੀ ਹੈ ਕਿ ਉਸ ਦੇ ਅੱਗੇ ਉਹੀ ਆਦਮੀ ਜਾ ਰਿਹਾ ਸੀ ਜੋ ਕਿ ਪਹਿਲਾਂ ਨਾਲੋਂ ਠੀਕ ਤੁਰ ਰਿਹਾ ਸੀ ਪਹਿਲੇ ਦਿਨ ਉਹ ਨਸ਼ੇ ਦੀ ਹਾਲਤ ਵਿੱਚ ਦਿਖਦਾ ਟੈਂਦਾ ਜਾਂਦਾ ਸੀ ਪਰ ਅੱਜ ਉਹ ਵਿਅਕਤੀ ਪਹਿਲਾਂ ਨਾਲੋਂ ਠੀਕ ਹਾਲਤ ਵਿੱਚ ਜਾ ਰਿਹਾ ਸੀ ਤੇ ਅੱਜ ਉਸ ਦੇ ਹੱਥ ਵਿੱਚ ਇੱਕ ਵੱਡਾ ਕੱਪੜੇ ਦਾ ਝੋਲਾ ਸੀ ਜੋ ਦੇਖਣ ਨੂੰ ਕਾਫੀ ਭਾਰਾ ਲੱਗ ਰਿਹਾ ਸੀ ਇਹ ਦੇਖ ਕੇ ਉਹ ਥੋੜਾ ਰੁਕ ਜਾਂਦੀ ਹੈ ਇਉਂ ਉਸ ਨੂੰ ਅਜੀਬ ਤਰ੍ਹਾਂ ਦੀ ਬੇਚੈਨੀ ਹੋਣ ਲੱਗਦੀ ਹੈ। ਅਖੀਰੋ ਵਿਅਕਤੀ ਝੌਂਪੜੀ ਅੰਦਰ ਚਲਾ ਜਾਂਦਾ ਹੈ ਤੇ ਰਾਣੋ ਵੀ ਉਸਦੇ ਮਗਰ ਹੀ ਅੰਦਰ ਚਲੀ ਜਾਂਦੀ ਹੈ। ਭਰੇ ਹੋਏ ਕੱਪੜੇ ਦੇ ਝੋਲੇ ਵਿੱਚ ਘਰ ਦੀ ਹਰ ਇੱਕ ਲੋੜਿੰਦੀ ਚੀਜ਼ ਸੀ। ਜੋ ਪਾਲਾ ਅੰਦਰ ਚੁੱਲ੍ਹੇ ਕੋਲ ਰੱਖ ਦਿੰਦਾ ਤੇ ਜੇਬ ਵਿੱਚੋਂ ਬਚੇ 10 ਰੁਪਏ ਮੰਜੇ ਤੇ ਸਰਾਣੇ ਰੱਖ ਪਹਿਲੀ ਝੌਂਪੜੀ ਵਿੱਚ ਬੈਠ ਗਿਆ ਤੇ ਲੱਕ ਵਿੱਚ ਟੰਗੀ ਸ਼ਰਾਬ ਦੀ ਬੋਤਲ ਕੱਢ ਪੀਣ ਲੱਗ ਪਿਆ। ਦਾਰੂ ਦੇ ਨਾਲ-ਨਾਲ ਬੀੜੀਆਂ ਵੀ ਪੀਣੀਆਂ ਸ਼ੁਰੂ ਕਰ ਦਿੱਤੀਆਂ। ਥੋੜੀ ਦਾਰੂ ਪੀਣ ਤੋਂ ਬਾਅਦ ਫਿਰ ਕਈ ਕਈ ਬੀੜੀਆਂ ਪੀ ਛੱਡਦਾ ਤੇ ਫਿਰ ਦੁਬਾਰੇ दारू ਪੀਣੀ ਸ਼ੁਰੂ ਕਰ ਦਿੰਦਾ ਝੌਂਪੜੀ ਵਿੱਚੋਂ ਆਉਂਦੀ दारू ਦੀ ਮੁਸ਼ਕ ਤੇ ਉੜਦੇ ਬੀੜੀਆਂ ਦੇ ਧੂਏ ਨੇ ਝੌਂਪੜੀ ਵਿੱਚ ਬੈਠਾ ਪਾਲਾ ਦਿਖਣੋਂ ਹਟਾ ਦਿੱਤਾ ਸੀ ਜਦੋਂ ਉਸ ਕੋਲ दारू ਖਤਮ ਹੋ ਗਈ ਤਾਂ ਉਸ ਨੂੰ ਕੋਈ ਸੁਧਬੋਧ ਨਾ ਰਹੀ ਤਾਂ ਉਸ ਨੇ ਕਿਸੇ ਵਿਅਕਤੀ ਨੂੰ ਗਾਲਾਂ ਕੱਢਣੇ ਸ਼ੁਰੂ ਕਰ ਦਿੱਤੀਆਂ ਕਿ ਉਸ ਦੀ ਵਜ੍ਹਾ ਕਾਰਨ ਅਜਮੇ ਇੱਕ ਨਸ਼ੇੜੀ ਕਿਸਮ ਦਾ ਨੌਜਵਾਨ ਬਣ ਗਿਆ ਉਸੇ ਵਜ੍ਹਾ ਕਾਰਨ ਹੀ ਅਜਮੇ ਆਪਣਾ ਘਰ ਛੱਡ ਦਰਦਾਂ ਤੇ ਮੰਗਦਾ ਫਿਰਦਾ ਅੱਜ ਮੈਂ ਮੇਰੇ ਮਾਪੇ ਦਾ ਮੂੰਹ ਦੇਖਣ ਨੂੰ ਤਰਸ ਰਿਹਾ ਕਿ ਕੋਈ ਆਨ ਮੈਨੂੰ ਉਹਨਾਂ ਨਾਲ ਮਿਲਾ ਦੇਵੇ ਜਾਂ ਉਹਨਾਂ ਦੇ ਦੁੱਖ ਤਰਦ ਦੀ ਖਬਰ ਹੀ ਦੇ ਦੇਵੇ ਮੈਨੂੰ ਤਾਂ ਇਹ ਸਮਾਜ ਨੇ ਇੱਕ ਚੋਰ ਤੇ ਨਸ਼ੇੜੀ ਦਾ ਖਿਤਾਬ ਦੇ ਦਿੱਤਾ ਮੇਰੇ ਦਾਦੇ ਤੇ ਪਿਓ ਨੇ ਮੇਰੇ ਲਈ ਐਨੀ ਕੋ ਕਮਾਈ ਕੀਤੀ ਹੈ ਕਿ ਮੇਰੀਆਂ ਦੋ ਪੀੜ੍ਹੀਆਂ ਘਰ ਬੈਠ ਖਾ ਸਕਦੀਆਂ ਫਿਰ ਇਸ ਤਰ੍ਹਾਂ ਦੇ ਪਰਿਵਾਰ ਦਾ ਮੁੰਡਾ ਭਲਾ ਚੋਰੀ ਕਰ ਸਕਦਾ ਹੈ दारू ਦੀ ਹਾਲਤ ਵਿੱਚ ਆਪਣੀ ਮਾਂ ਨੂੰ ਯਾਦ ਕਰਦਾ ਹੋਇਆ ਸੌ ਜਾਂਦਾ ਹੈ ਦੋਸਤੋ ਤੁਸੀਂ ਸੁਣੀ ਕਹਾਣੀ ਚੋਰੀ ਦੀ 3ਵੀਂ ਭਾਗ ਪਹਿਲਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ ਜੇਕਰ ਕਹਾਣੀ ਵਧੀਆ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਤੇ ਇਸ ਦਿਨ ਅਗਲਾ ਭਾਗ ਸੁਣਨ ਲਈ ਚੈਨਲ ਬਿਊਟੀਅਰ ਸਟੋਰੀਜ਼ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮਿਲਦੇ ਆ ਇਸੇ ਦੇ ਨੈਕਸਟ ਭਾਗ ਵਿੱਚ